ਚੋਣਾਂ ਨੇੜੇ ਆਉਂਦੀਆਂ ਵੇਖ ਕੇ ਸਾਰੀਆਂ ਸਿਆਸੀ ਪਾਰਟੀਆਂ ਨੇ ਲੋਕਾਂ ਦੇ ਮੁੱਦੇ ਚੁੱਕਣੇ ਸ਼ੁਰੂ ਕਰ ਦਿੱਤੇ ਨੇ। ਕਿਸੇ ਪਾਰਟੀ ਨੇ ਪੰਜਾਬ ਦੇ ਵਿੱਚ ਬਿਜਲੀ ਅੰਦੋਲਨ ਸ਼ੁਰੂ ਕਰ ਦਿੱਤਾ ਹੈ ਅਤੇ ਹੁਣ ਕਾਂਗਰਸ ਪਾਰਟੀ ਵੱਲੋਂ ਲੁਧਿਆਣਾ ਤੋਂ ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ ਨੇ ਲੁਧਿਆਣਾ ਦਾ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਬੰਦ ਕਰਵਾ ਦਿੱਤਾ ਹੈ ਅਤੇ ਰਵਨੀਤ ਸਿੰਘ ਬਿੱਟੂ ਦਾ ਕਹਿਣਾ ਹੈ ਕਿ ਜਿੰਨੀ ਦੇਰ ਤੱਕ ਮਸਲੇ ਦਾ ਹੱਲ ਨਹੀਂ ਹੁੰਦਾ, ਉਹ ਇਹ ਟੋਲ ਪਲਾਜ਼ਾ ਨਹੀਂ ਚੱਲਣ ਦੇਣਗੇ।
ਵੀ ਜਦੋਂ ਤੱਕ ਨੈਸ਼ਨਲ ਹਾਈਵੇ ਵਾਲੇ ਤੇ ਸੋਮਾ ਕੰਪਨੀ ਵਾਲੇ ਇਕੱਠੇ ਆ ਕੇ ਇਹ ਗੱਲ ਨਹੀਂ ਕਹਿੰਦੇ, ਨਹੀਂ ਮੰਨਦੇ ਵੀ ਆਹ ਤਰੀਕ ਨੂੰ ਅਸੀਂ ਕੰਮ ਸ਼ੁਰੂ ਕਰਾਂਗੇ ਤੇ ਆਹ ਤਰੀਕ ਤੱਕ ਅਸੀਂ ਕੰਮ ਖਤਮ ਕਰਾਂਗੇ, ਉਨਾ ਚਿਰ ਆਹ ਤੁਹਾਡੇ ਮੂਹਰੇ ਬੈਠੇ ਆ। ਇਹ ਆਮ ਨਹੀਂ ਇਹ ਗੱਲ ਵੀ ਅਸੀਂ ਕਿਤੇ ਫੋਟੋਆਂ ਖਿਚਾ ਕੇ ਅਖਬਾਰਾਂ 'ਚ ਮੀਡੀਆ 'ਚ ਲਵਾ ਕੇ ਘੰਟੇ ਬਾਅਦ ਚਲੇ ਜਾਵਾਂਗੇ। ਨਹੀਂ, ਇਹ ਲੋਕਾਂ ਦੀ ਆਵਾਜ਼ ਆ, ਲੋਕਾਂ ਦੇ ਲਈ ਆ, ਤੇ ਜਿੰਨਾ ਚਿਰ ਲੋਕਾਂ ਦਾ ਫੈਸਲਾ ਲੋਕਾਂ ਦੇ ਹੱਕ 'ਚ ਨਹੀਂ ਹੋਊਗਾ, ਉਨਾ ਚਿਰ ਆ ਗੱਦੇ ਵੀ ਲੱਗੇ ਹੋਏ ਨੇ, ਆ ਮੰਜੇ ਵੀ ਲੱਗੇ ਹੋਏ ਨੇ, ਆ ਟੈਂਟ ਵੀ ਲੱਗੇ, ਉਰੇ ਹੀ ਬੈਠੇ ਆ। ਜਦੋਂ ਤੱਕ ਨਹੀਂ ਗੱਲ ਮੰਨਦੇ ਤੇ ਉਦੋਂ ਤੱਕ ਇਹ ਸੰਘਰਸ਼ ਜਾਰੀ ਰਹੂ। ਇਹ ਲੋਕਾਂ ਦਾ ਸੰਘਰਸ਼ ਆ ਤੇ ਇੱਥੇ ਹੀ ਬੈਠੇ ਆ, ਇੱਥੇ ਹੀ ਬਵਾਂਗੇ।
ਟੋਲ ਪਲਾਜ਼ਾ ਦੇ ਅਧਿਕਾਰੀਆਂ ਵੱਲੋਂ ਕਿਹਾ ਗਿਆ ਸੀ ਕਿ ਜਿਸ ਤਰ੍ਹਾਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਇਹ ਟੋਲ ਪਲਾਜ਼ਾ ਬੰਦ ਕਰਵਾਇਆ ਗਿਆ ਹੈ, ਉਹ ਇਹਨਾਂ ਤੇ ਪਰਚਾ ਦਰਜ ਕਰਵਾਉਣਗੇ, ਪਰ ਬਿੱਟੂ ਦਾ ਕਹਿਣਾ ਹੈ ਕਿ ਉਹ ਜੋ ਚਾਹਣ ਕਰਵਾ ਸਕਦੇ ਨੇ, ਉਹ ਪਿੱਛੇ ਨਹੀਂ ਹਟਣਗੇ।
ਉਹਨਾਂ ਨੇ ਪਹਿਲਾਂ ਇਹ ਕੋਸ਼ਿਸ਼ ਕੀਤੀ, ਉਹਨਾਂ ਨੂੰ ਇਹ ਨਹੀਂ ਪਤਾ ਵੀ ਸਾਡੇ ਤੇ ਅਨੇਕਾਂ ਹੀ ਪਰਚੇ ਦਰਜ ਨੇ ਲੋਕਾਂ ਦੇ ਖਾਤਰ, ਲੋਕਾਂ ਦੇ ਸੰਘਰਸ਼ ਖਾਤਰ, ਲੋਕਾਂ ਦੇ ਐਜੀਟੇਸ਼ਨ ਖਾਤਰ। ਜੇ ਐਂ ਪਰਚੇ ਕਹਿਣ ਫਿਰ ਤਾਂ ਅਸੀਂ ਕਾਹਦੇ ਐਮਪੀ ਐਮਐਲਏ ਆ, ਫਿਰ ਲੋਕਾਂ ਦੇ ਨੁਮਾਇੰਦੇ ਕਾਹਦੇ ਹੋਏ ਜੇ ਲੋਕਾਂ ਖਾਤਰ ਅਸੀਂ ਪਰਚੇ ਹੀ ਨਹੀਂ ਦਰਜ ਕਰਵਾ ਸਕਦੇ। ਹਾਂ, ਜੇ ਸਾਡੇ ਤੇ ਕੋਈ ਪਰਚਾ ਦਰਜ ਹੁੰਦਾ ਆਪਦੀ ਜਾਇਦਾਦ ਨਿੱਜੀ ਦਾ, ਅਸੀਂ ਕਿਸੇ ਦੀ ਹੜਪ ਕਰ ਲਈ ਜਾਂ ਅਸੀਂ ਕਿਸੇ ਨਾਲ ਕੁੱਟਮਾਰ ਕਰ ਲਈ, ਤਾਂ ਤਾਂ ਅਸੀਂ ਸ਼ਰਮਿੰਦੇ ਹਾਂ, ਸ਼ਰਮਸਾਰ ਹਾਂ। ਪਰ ਜਦੋਂ ਲੋਕਾਂ ਦੇ ਹੱਕ ਖਾਤਰ ਸਾਡੇ ਤੇ FIRਾਂ ਦਰਜ ਹੋਣ ਤਾਂ ਉਹ ਸਾਡੇ ਲਈ ਮੈਡਲ ਨੇ, ਸਾਡੇ ਲਈ ਉਹ ਸਟਾਰ ਨੇ, ਤੇ ਉਹ ਜਿੰਨੇ ਵੀ ਹੋਣ ਉਹ ਸਾਡੇ ਮੈਡਲ ਸਟਾਰ ਜਿੰਨੇ ਵੀ ਵਧਣਗੇ ਉਹ ਤੋਂ ਅਸੀਂ ਘਬਰਾਉਣ ਵਾਲੇ ਨਹੀਂ, ਡਰਨ ਵਾਲੇ ਨਹੀਂਗੇ। ਪਹਿਲਾਂ ਇਹਨਾਂ ਨੇ ਕੰਮ ਕਰਕੇ ਦੇਖਿਆ ਸੀ ਤਾਂ ਕਹਿਣਾ ਪਰਚੇ ਦਰਜ ਕਰਨ ਪਰਚੇ ਦਰਜ, ਉਹ 'ਚ ਕੀ ਗੱਲ ਆ।
ਰਵਨੀਤ ਸਿੰਘ ਬਿੱਟੂ ਦਾ ਕਹਿਣਾ ਹੈ ਕਿ ਉਹਨਾਂ ਨੇ ਇੱਕਦਮ ਆ ਕੇ ਟੋਲ ਪਲਾਜ਼ਾ ਬੰਦ ਨਹੀਂ ਕਰਵਾਇਆ। ਇਸ ਤੋਂ ਪਹਿਲਾਂ ਉਹਨਾਂ ਨੇ ਕਈ ਤਰ੍ਹਾਂ ਦੇ ਅਲਟੀਮੇਟਮ ਦਿੱਤੇ ਸਨ ਅਤੇ ਵਿਧਾਨ ਸਭਾ ਦੇ ਵਿੱਚ ਵੀ ਇਹ ਗੱਲ ਉੱਠੀ ਸੀ।
ਅਸੀਂ ਕੋਈ ਇਹ ਆਪਣੀ ਮਨਮਰਜ਼ੀ ਨਹੀਂ, ਅੱਜ ਸਾਡਾ ਜੀ ਕਰਿਆ ਤੇ ਅਸੀਂ ਇਹਨਾਂ ਦਾ ਟੋਲ ਬੰਦ ਕਰਾਉਣ ਲੱਗੇ, ਨਹੀਂ। 24 ਦਸੰਬਰ ਨੂੰ ਜਿਹੜਾ ਪਿਛਲਾ 3 ਮਹੀਨੇ ਪਹਿਲਾਂ ਨੈਸ਼ਨਲ ਹਾਈਵੇ ਨੇ ਕਿਹਾ ਵੀ ਇਹਨਾਂ ਦਾ ਸਸਪੈਂਸ਼ਨ ਇਹ ਹੋਣੀ ਚਾਹੀਦੀ ਹੈ, ਕੰਮ ਨਹੀਂ ਕਰਦੇ। ਵਿਧਾਨ ਸਭਾ ਕਮੇਟੀ ਨੇ ਫੈਬਰੂਅਰੀ ਦੇ ਵਿੱਚ ਇਹ ਕਿਹਾ ਵੀ ਬਿਲਕੁਲ ਇਹ ਜਿਹੜਾ ਟੋਲ ਆ ਇਲੀਗਲ, ਇਹਨੂੰ ਬੰਦ ਹੋਣਾ ਚਾਹੀਦਾ। ਤਾਂ ਸਾਰੇ ਦਸਤਾਵੇਜ਼ ਅੱਜ ਲੈ ਕੇ ਆਏ ਆ। ਜੇ ਉਹ ਵੀ ਨਾ ਹੋਣ, ਪਰ ਜਿੰਨਾ ਚਿਰ ਜੇ 12 ਤੱਕ ਇਹਨਾਂ ਨੇ ਕੰਮ ਕੰਪਲੀਟ ਕਰਨਾ ਸੀ, ਕਦੇ ਕੋਰਟ ਚਲੇ ਗਏ, ਕਿਤੇ ਹੋਰ ਚਲੇ ਗਏ, ਉਹ ਕੰਮ ਰੋਕੀ ਬੈਠੇ ਆ। ਕੰਮ ਤਾਂ ਚਲਾਉਣਾ ਪਊਗਾ, ਜੇ ਟੋਲ ਲੈ ਰਹੇ ਆ ਕੰਮ ਚਲਾਉਣਾ ਪਊ। ਤੇ ਸਭ ਤੋਂ ਮਹਿੰਗਾ ਟੋਲ, ਜਿਹੜੀ ਸਭ ਤੋਂ ਵੱਧ ਕਮਾਈ ਆ ਰੋਜ਼ ਦੀ 50 ਲੱਖ, ਉਹ ਲਾਡੋਵਾਲ ਟੋਲ ਆ, ਪਾਣੀਪਤ ਤੋਂ ਲੈ ਕੇ ਜਲੰਧਰ ਤੱਕ ਜਿਹੜਾ ਇਹਨਾਂ ਕੋਲ ਸਟ੍ਰੈਚ ਆ।
ਤੇ 50 ਲੱਖ ਰੁਪਇਆ ਰੋਜ਼ ਗੱਲਾ ਭਰ ਕੇ ਉੜ ਜਾਂਦੇ ਆ, ਉਹ ਲੈ ਜਾਂਦੇ ਆ। ਉਹ ਗੱਲਾ ਨਹੀਂ ਭਰੇਗਾ ਜਿੰਨਾ ਚਿਰ 50 ਲੱਖ ਦਾ ਰੋਜ਼ ਦਾ ਕੰਮ ਨਹੀਂ ਕਰਨਗੇ।
ਦਰਅਸਲ ਪੰਜਾਬ ਦੇ ਸਭ ਤੋਂ ਮਹਿੰਗੇ ਟੋਲ ਪਲਾਜ਼ਾ ਲੁਧਿਆਣਾ ਦਾ ਲਾਡੋਵਾਲ ਦਾ ਟੋਲ ਪਲਾਜ਼ਾ ਰਵਨੀਤ ਸਿੰਘ ਬਿੱਟੂ ਨੇ ਆਪਣੇ ਵਰਕਰਾਂ ਦੇ ਨਾਲ ਉੱਥੇ ਪਹੁੰਚ ਕੇ ਬੰਦ ਕਰਵਾ ਦਿੱਤਾ ਹੈ। ਮਸਲਾ ਇਹ ਹੈ ਕਿ ਟੋਲ ਪਲਾਜ਼ਾ ਤਾਂ ਬਹੁਤ ਦੇਰ ਤੋਂ ਚੱਲ ਰਿਹਾ ਹੈ, ਪਰ ਉਸ ਨੂੰ ਲੈ ਕੇ ਜੋ ਕੰਮ ਕੀਤਾ ਜਾਣਾ ਹੈ, ਕਈ ਪੁਲ ਇਸ ਟੋਲ ਪਲਾਜ਼ੇ ਦੀ ਕੰਪਨੀ ਵੱਲੋਂ ਬਣਾਏ ਜਾਣੇ ਨੇ ਜੋ ਕਿ ਨਹੀਂ ਬਣਾਏ ਜਾ ਰਹੇ। ਰਵਨੀਤ ਸਿੰਘ ਬਿੱਟੂ ਨੇ ਇਸ ਟੋਲ ਪਲਾਜ਼ੇ ਦੀ ਕੰਪਨੀ ਨੂੰ ਅਲਟੀਮੇਟਮ ਦਿੱਤਾ ਸੀ ਕਿ ਇੰਨੀ ਤਰੀਕ ਤੱਕ ਤੁਸੀਂ ਇਹ ਕੰਮ ਕਰਵਾ ਲਓ ਜਾਂ ਫਿਰ ਕੰਮ ਸ਼ੁਰੂ ਕਰ ਦਿਓ, ਨਹੀਂ ਤਾਂ ਇਹ ਟੋਲ ਪਲਾਜ਼ਾ ਉਹ ਧੱਕੇ ਨਾਲ ਆ ਕੇ ਬੰਦ ਕਰਵਾ ਦੇਣਗੇ। ਕੰਪਨੀ ਨੇ ਉਹ ਕੰਮ ਸ਼ੁਰੂ ਕਰਨ ਦੀ ਬਜਾਏ ਹੋਰ ਹਥਕੰਡੇ ਅਪਣਾਉਣੇ ਸ਼ੁਰੂ ਕਰ ਦਿੱਤੇ, ਜਿਸ ਵਿੱਚ ਕੋਰਟ ਦਾ ਰਾਹ ਵੀ ਉਹਨਾਂ ਨੇ ਅਖਤਿਆਰ ਕੀਤਾ ਸੀ। ਪਰ ਇਸ ਦੇ ਬਾਵਜੂਦ ਰਵਨੀਤ ਸਿੰਘ ਬਿੱਟੂ ਨੇ ਆਪਣੇ ਅਲਟੀਮੇਟਮ ਦੇ ਤਹਿਤ ਇਸ ਟੋਲ ਪਲਾਜ਼ੇ ਨੂੰ ਬੰਦ ਕਰਵਾ ਦਿੱਤਾ ਹੈ। ਕੱਲ ਸਾਰਾ ਦਿਨ ਰਵਨੀਤ ਸਿੰਘ ਬਿੱਟੂ ਉੱਥੇ ਟੋਲ ਪਲਾਜ਼ੇ ਤੇ ਰਹੇ ਅਤੇ ਰਾਤ ਵੀ ਉਹਨਾਂ ਨੇ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਦੇ ਨਾਲ ਟੋਲ ਪਲਾਜ਼ੇ ਤੇ ਹੀ ਕੱਟੀ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਅਸੀਂ ਚਲੇ ਗਏ ਤਾਂ ਦੁਬਾਰਾ ਟੋਲ ਪਲਾਜ਼ਾ ਸ਼ੁਰੂ ਕਰ ਸਕਦੇ ਨੇ, ਇਸ ਕਰਕੇ ਉਹ ਟੋਲ ਪਲਾਜ਼ਾ ਸ਼ੁਰੂ ਨਹੀਂ ਹੋਣ ਦੇਣਗੇ ਜਿੰਨੀ ਦੇਰ ਤੱਕ ਕੰਪਨੀ ਇਹ ਵਾਅਦਾ ਨਹੀਂ ਕਰਦੀ ਕਿ ਉਹ ਜੋ ਪੈਂਡਿੰਗ ਕੰਮ ਹੈ ਉਸ ਨੂੰ ਕਰੇਗੀ। ਇਹ ਤਾਂ ਹੋ ਗਈ ਟੋਲ ਪਲਾਜ਼ੇ ਦੀ ਗੱਲ, ਪਰ ਪੰਜਾਬ ਦੀ ਸਿਆਸਤ ਦੇ ਵਿੱਚ ਚੋਣਾਂ ਨੇੜੇ ਆਉਂਦੀਆਂ ਵੇਖ ਕੇ ਸਾਰੇ ਲੀਡਰਾਂ ਨੂੰ ਲੋਕਾਂ ਦੇ ਮੁੱਦੇ ਯਾਦ ਆਉਣ ਲੱਗੇ ਨੇ। ਆਮ ਆਦਮੀ ਪਾਰਟੀ ਵੱਲੋਂ ਪੰਜਾਬ ਦੇ ਵਿੱਚ ਬਿਜਲੀ ਅੰਦੋਲਨ ਸ਼ੁਰੂ ਕਰ ਦਿੱਤਾ ਗਿਆ ਹੈ, ਜੋ ਕਿ 2 ਸਾਲ, ਲਗਭਗ 2 ਸਾਲ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਚੁੱਪ ਰਹੀ ਹੈ। ਕਾਂਗਰਸ ਪਾਰਟੀ ਦੇ ਇਸ ਨੁਮਾਇੰਦੇ ਨੂੰ ਜਿਸ ਨੇ ਕਿ ਹੁਣ ਜਾ ਕੇ ਟੋਲ ਪਲਾਜ਼ਾ ਬੰਦ ਕਰਵਾਇਆ, 2 ਸਾਲ ਇਹਨਾਂ ਦੀ ਆਪਣੀ ਸਰਕਾਰ ਬਣੇ ਨੂੰ ਹੋ ਚੁੱਕੇ ਨੇ ਅਤੇ ਲਗਭਗ 4.5 ਸਾਲ ਇਹਨਾਂ ਨੂੰ ਖੁਦ ਨੂੰ ਐਮਪੀ ਬਣਿਆ ਹੋ ਚੱਲੇ ਨੇ, ਪਰ ਨਾ ਤਾਂ ਇਹਨਾਂ ਨੇ ਕਿਸੇ ਟੋਲ ਪਲਾਜ਼ੇ ਤੇ ਕੋਈ ਕਾਰਵਾਈ ਕੀਤੀ ਅਤੇ ਨਾ ਹੀ ਲੋਕ ਮੁੱਦਿਆਂ ਨੂੰ ਚੁੱਕਿਆ, ਤੇ ਹੁਣ ਇਹਨਾਂ ਨੂੰ ਲੋਕ ਮੁੱਦੇ ਯਾਦ ਆ ਗਏ ਨੇ ਤੇ ਪਰਚਿਆਂ ਦੀ ਵੀ ਕੋਈ ਪਰਵਾਹ ਨਹੀਂ ਹੈ। ਅਤੇ ਇਹੀ ਸਵਾਲ ਹੁਣ ਅਸੀਂ ਤੁਹਾਡੇ ਤੋਂ ਪੁੱਛਣਾ ਚਾਹੁੰਦੇ ਹਾਂ ਕਿ ਕੀ ਤੁਹਾਨੂੰ ਲੱਗਦਾ ਹੈ ਕਿ ਇਹ ਜਾਣਬੁੱਝ ਕੇ ਚੋਣਾਂ ਨੂੰ ਵੇਖਦਿਆਂ ਅਜਿਹੇ ਕੰਮ ਰਵਨੀਤ ਸਿੰਘ ਬਿੱਟੂ ਵੱਲੋਂ ਕੀਤੇ ਜਾ ਰਹੇ ਨੇ ਜਾਂ ਫਿਰ ਸੱਚਮੁੱਚ ਹੀ ਉਹਨਾਂ ਨੂੰ ਲੋਕਾਂ ਦੀ ਪਰਵਾਹ ਹੈ? ਇਸ ਬਾਰੇ ਤੁਹਾਡੀ ਜੋ ਵੀ ਰਾਏ ਹੈ ਇਸ ਖਬਰ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਜੇਕਰ ਤੁਸੀਂ ਇਸੇ ਤਰ੍ਹਾਂ ਪੰਜਾਬ ਦੀ ਹਰ ਖਬਰ ਨੂੰ ਨਿਰਪੱਖਤਾ ਨਾਲ ਦੇਖਦੇ ਰਹਿਣਾ ਚਾਹੁੰਦੇ ਹੋ ਤਾਂ The Punjab TV ਦੇ ਐਪ ਨੂੰ ਡਾਊਨਲੋਡ ਜ਼ਰੂਰ ਕਰ ਲਓ, YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, Facebook ਤੇ ਸਾਡਾ ਪੇਜ ਲਾਈਕ ਕਰ ਲਓ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫਿਰ ਹਾਜ਼ਰ ਹੋਵਾਂਗਾ। ਤੁਸੀਂ ਦੇਖਦੇ ਰਹੋ The Punjab TV, ਹਰ ਖਬਰ ਦਾ ਸੱਚ।